ਤਪਾ ਮੰਡੀ ਦੇ ਨੇੜਲੇ ਪਿੰਡ ਦੇ ਵਿੱਚ ਸਿੱਖ ਅਤੇ ਮੁਸਲਿਮ ਭਾਈਚਾਰੇ ਦੀ ਆਪਸੀ ਭਾਈਚਾਰਕ ਸਾਂਝ ਉਸ ਸਮੇਂ ਦੇਖਣ ਨੂੰ ਮਿਲਦੀ ਹੈ, ਜਦ ਵੱਡੇ ਪੰਡਾਲ ਦੇ ਵਿੱਚ ਸੁਸ਼ੋਭਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਸਿੱਖ ਜਥੇਬੰਦੀ ਨੇ ਮੁਸਲਿਮ ਭਾਈਚਾਰੇ ਦੀ ਲੋੜਵੰਦ ਲੜਕੀ ਦਾ ਨਿਕਾਹ ਸਰ ਜੋ ਹੈ ਕਰਵਾਇਆ। ਤਾਂ ਵਿਦੇਸ਼ ਬੈਠੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਮੁੱਖ ਪ੍ਰਬੰਧਕ ਜਥੇਦਾਰ ਜਗਸੀਰ ਸਿੰਘ ਜੀ ਵੱਲੋਂ ਕਰਵਾਏ ਗਏ। ਤਾਂ ਇਸ ਧਾਰਮਿਕ ਸਮਾਗਮ ਦੇ ਵਿੱਚ ਛੇ ਲੋੜਵੰਦ ਲੜਕੀਆਂ ਦੇ ਵਿਆਹ ਕਾਰਜ ਧਾਰਮਿਕ ਰੀਤੀ ਰਿਵਾਜ਼ਾਂ ਦੇ ਅਨੁਸਾਰ ਜਿਹੜਾ ਕਰਾਏ ਗਏ ਨੇ। ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇੱਕ ਮੁਸਲਿਮ ਭਾਈਚਾਰੇ ਦੀ ਜਿਹੜੇ ਲੜਕੀ ਦਾ ਨਿਕਾਹ ਵੀ ਕਰਾਇਆ ਤੇ ਉੱਥੇ ਹੀ ਘਰੇਲੂ ਵਰਤੋਂ ਵਾਲਾ ਸਾਰਾ ਸਮਾਨ ਵੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਦਿੱਤਾ ਗਿਆ ਹੈ। ਤੇ ਦੂਜੇ ਪਾਸੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ, ਜਿਵੇਂ ਕਿ ਅਸੀਂ ਦੱਸਿਆ ਕਿ ਗਿਆਰਾਂ ਲੱਖ ਰੁਪਏ ਦੇ ਕਰੀਬ ਸਾਰਾ ਖਰਚਾ ਕੀਤਾ ਗਿਆ ਹੈ ਕਿ ਕਿਹਾ ਜਾ ਰਿਹਾ ਹੈ ਧਾਰਮਿਕ ਰੀਤੀ ਰਿਵਾਜ਼ਾਂ ਅਨੁਸਾਰ ਇਸ ਧਾਰਮਿਕ ਸਮਾਗਮ ਵਿੱਚ ਜਿੱਥੇ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਾਏ ਨੇ, ਉੱਥੇ ਇੱਕ ਮੁਸਲਿਮ ਭਾਈਚਾਰੇ ਦੀ ਲੜਕੀ ਦਾ ਵੀ ਨਿਕਾਹ ਕਰਵਾਇਆ ਗਿਆ। ਇਸ ਮੌਕੇ ਮੌਲਵੀ ਸ਼ੌਕੀਨ ਮੁਹੰਮਦ ਨੇ ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਮੁੱਖ ਪ੍ਰਬੰਧਕ ਜਥੇਦਾਰ ਜਗਸੀਰ ਸਿੰਘ ਮੋੜ ਸਮੇਤ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਕਿਹਾ ਕਿ ਅਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਤੇ ਆਪਸੀ ਭਾਈਚਾਰਕ ਸਾਂਝ ਵੀ ਮੌਜੂਦ ਰਹਿੰਦੀ ਹੈ।
हर पासे से जान दी, हर पासे से माल दी हिफाजत फरमा, दुख तकलीफ से भी हिफाजत फरमा, हर परेशानी से भी हिफाजत फरमा। ए इलाहुल आलमीन मौला करीम, जिन्ना भी इसमें मौला करीम ये मजमा है, या मौला करीम, या अल्लाह, जो भी अल्लाह कोई दिल। ਅਰਸ ਪ੍ਰਵੀਨ ਬਿਨਤੇ ਚਮਕੌਰ ਖਾਂ, ਇੱਕ ਵਕੀਲ ਦੋ ਗਵਾਹ, ਮਜਮੇ ਦੇ ਵਿੱਚ ਮਹਿਰ ਨਕਦ ਇੱਕੀ ਸੌ ਰੁਪਏ, ਅਰਸ ਪ੍ਰਵੀਨ ਦਾ ਨਿਕਾਹ।
ਸਤਿ ਸ੍ਰੀ ਅਕਾਲ ਜੀ।
ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਬਹੁਤ ਭਲਾਈ।
ਬੇਸ਼ੱਕ ਸਮਾਜ ਦੇ ਵਿੱਚ ਅਜਿਹੀਆਂ ਅਣਗਿਣਤ ਚੀਜ਼ਾਂ ਨੇ ਮਨੁੱਖ ਨੂੰ ਜਿਹੜਾ ਸਾਦਗੀ, ਹਲੀਮੀ, ਸਦਭਾਵਨਾ ਤੇ ਸਾਂਝੀਵਾਲਤਾ ਤੇ ਵਿਸ਼ਵਾਸ ਨਹੀਂ ਕਰਨ ਦਿੰਦੀਆਂ, ਪਰ ਅਜਿਹੀਆਂ ਗੱਲਾਂ ਦਾ ਸਾਹਮਣੇ ਆਉਣਾ ਕਿਤੇ ਨਾ ਕਿਤੇ ਮਨੁੱਖ ਦੀ ਵਿਲੱਖਣਤਾ ਨੂੰ ਬਰਕਰਾਰ ਰੱਖਦਾ ਹੈ, ਜਿਵੇਂ ਕਿ ਇਸ ਸਮਾਜ ਸੇਵੀ ਸੁਸਾਇਟੀ ਤੇ ਮੁਸਲਿਮ ਭਾਈਚਾਰੇ ਦਾ ਅੱਗੇ ਆਉਣਾ। ਤਾਂ ਤਾਪਾ ਮੰਡੀ ਤੋਂ ਧਰਮਿੰਦਰ ਦੇ ਨਾਲ ਜਸਮੀਤ ਕੌਰ, ਫਾਸਟਵੇ ਨਿਊਜ਼।